ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਜਿੰਨੇ ਵੀ ਮੇਰੇ ਦੋਸਤ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਜ ਦੀ ਮੇਰੀ ਸਾਂਝ ਆ ਤੁਹਾਡੇ ਨਾਲ ਮੈਂ ਪਾ ਰਿਹਾ ਵੀ ਮੈਂ ਖੇਤਾਂ 'ਚ ਬੈਠੇ ਆਂ ਤੇ ਇਹ ਤੁਹਾਨੂੰ ਮੈਂ ਦਿਖਾਉਣ ਲੱਗਾ ਖੇਤਾਂ ਦਾ ਇੱਕ ਖੂਬਸੂਰਤ ਮੰਜ਼ਰ। ਪੰਜਾਬ ਚੜ੍ਹਦਾ ਹੋਵੇ ਜਾਂ ਲਹਿੰਦਾ ਹੋਵੇ, ਇਹਦੀ ਖੂਬਸੂਰਤੀ ਜਿਹੜੀ ਆ ਉਹ ਪਿੰਡਾਂ 'ਚ ਹੀ ਵਸੀ ਆ। ਔਰ ਪਿੰਡਾਂ 'ਚ ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾਉਣਾ ਕਿ ਆਹ ਮੇਰੇ ਮਗਰ ਅੱਜ ਕੱਲ੍ਹ ਹੁਣ ਕਮਾਦ ਤੇ ਘੱਟ ਲਾਉਂਦੇ ਆ, ਓਨਾ ਕੁ ਕਮਾਦ ਮੇਰਾ ਦੋਸਤ ਆ, ਇਹਨੇ ਲਾਇਆ ਆਪਦੇ ਘਰ ਦੇ ਚੂਪਣ ਚਾਪਣ ਜੋਗਾ। ਔਰ ਬੜਾ ਖੂਬਸੂਰਤ ਘਰ ਨੂੰ ਸਜਾਇਆ। ਔਰ ਆਹ ਪਿੱਛੇ ਚੁਬੱਚਾ ਗਰਮੀਆਂ 'ਚ ਨਹਾਉਣ ਵਾਸਤੇ ਇੱਥੇ ਤੁਸੀਂ ਕਹਿ ਸਕਦੇ ਜੇ ਕਿ ਸਾਡਾ ਸਵਿਮਿੰਗ ਪੂਲ ਆ। ਇਸ ਤਰ੍ਹਾਂ ਹੀ ਆ ਪਿੱਛੇ ਇਹਨਾਂ ਦਾ ਘਰ ਆ। ਤੇ ਇਹ ਸਾਹਮਣੇ ਦੂਰ ਜਿਹੜਾ ਨਜ਼ਰ ਆ ਰਿਹਾ, ਇਹ ਸਾਡੇ ਪਿੰਡ ਦਾ ਗੁਰਦੁਆਰਾ। ਤੇ ਇੱਥੇ ਇੱਕ ਅੱਡਾ ਵਾ ਜਿੱਥੋਂ ਸ਼ਾਪਿੰਗ ਸੈਂਟਰ ਆ, ਜਿੱਥੋਂ ਆਪਾਂ ਸਮਾਨ ਵੀ ਖਰੀਦ ਸਕਦੇ ਆਂ। ਔਰ ਆਹ ਇੱਧਰ ਮੱਕੀ ਦਾ ਖੇਤ ਆ, ਜਿਹੜਾ ਥੋੜ੍ਹੇ ਜਿਹੇ ਪੱਠਿਆਂ ਦੇ ਤੌਰ ਤੇ, ਚਾਰੇ ਦੇ ਤੌਰ ਤੇ ਬੀਜਿਆ। ਔਰ ਆਹ ਇਹ ਦੋਸਤ ਮੇਰੇ ਦੀ ਮੱਝ ਆ ਮੁਰ੍ਹਾ ਨਸਲ ਦੀ, ਇਹ ਘਰ ਦੇ ਦੁੱਧ ਪੀਣ ਵਾਸਤੇ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਜਿਹੜੀ ਦੁੱਧ ਆ ਉਹ ਮਿਲਾਵਟੀ ਆ। ਔਰ ਇਹ ਖੂਬਸੂਰਤੀ ਹੈ ਵੀ ਇੱਕ ਅੱਧੇ ਡੰਗਰ ਦਾ, ਦੋ ਡੰਗਰਾਂ ਦਾ ਬਣਾ ਛੱਡਿਆ। ਉਹਦੇ ਨਾਲ ਕੀ ਹੁੰਦਾ ਕਿ ਘਰ ਦਾ ਜਿਹੜਾ ਪੀਣ ਵਾਲਾ ਵਧੀਆ ਦੁੱਧ। ਇਹ ਮੇਰੇ ਦੋਸਤ ਨੇ ਪਿੰਡੋਂ ਮੇਰੇ ਤੋਂ ਬੈਠੇ ਨੇ, ਸਰਦਾਰ ਗੁਰਦੀਪ ਸਿੰਘ ਇਹਨਾਂ ਦਾ ਨਾਮ ਆ। ਤੇ ਇਹ ਵੀ ਗੱਪਾਂ ਸ਼ੱਪਾਂ 'ਚ ਮੇਰੀਆਂ ਸ਼ਾਮਲ ਸੀ। ਔਰ ਆਹ ਦੇਖੋ, ਇਹ ਆ ਇੱਕ ਸਾਫ਼ ਸੁਥਰਾ ਵਾਤਾਵਰਨ। ਔਰ ਇਹ ਸ਼ਾਇਦ ਇੱਧਰ ਨੂੰ ਮੈਂ ਘੁਮਾਵਾਂ ਤੇ ਉਹ ਸਾਹਮਣੇ ਟ੍ਰੇਨ ਲੰਘਦੀ, ਪਤਾ ਲੱਗੂਗੀ। ਇਹ ਰੇਲ ਦੀ ਪਟੜੀ ਆ। ਇਹ ਟ੍ਰੇਨ ਸਾਡੇ ਹਰ 2 ਘੰਟੇ ਬਾਅਦ ਇੱਥੇ ਚੱਲਦੀ ਰਹਿੰਦੀ ਅੰਮ੍ਰਿਤਸਰ ਖੇਮਕਰਨ। ਕਿਸੇ ਟਾਈਮ ਇਹ ਰੇਲਵੇ ਸਟੇਸ਼ਨ ਜਿਹੜਾ ਸੀ, ਇਹ ਕਸੂਰ ਸੀ, ਤੇ ਕਸੂਰ ਤੋਂ ਜਿਹੜੀ ਇਹ ਕੈਰੋਂ ਤੇ ਪੱਟੀ ਤੋਂ ਕਪਾਹ ਦੀ ਜਿਹੜੀ ਗੱਠਾਂ ਸੀ ਵੇਲ ਕੇ, ਉਹਨਾਂ ਨੂੰ ਕੱਢ ਕੇ ਉਹਨਾਂ ਦਾ ਵਿੱਚੋਂ ਵੜੇਵਿਆਂ ਨੂੰ, ਉਹਨਾਂ ਦੀਆਂ ਗੱਠਾਂ ਬਣਾ ਲਈਆਂ ਜਾਂਦੀਆਂ ਸੀ। ਉਹ ਮੁੜ ਕੇ ਕਰਾਚੀ ਨੂੰ ਚਲੇ ਜਾਂਦੀਆਂ ਸੀ ਇੱਥੋਂ ਗਵਾਦਰ ਬੰਦਰਗਾਹ ਤੇ। ਔਰ ਇਹ ਅੰਗਰੇਜ਼ਾਂ ਨੇ ਰੂਟ ਬਣਾਏ ਸੀ ਉਸ ਟਾਈਮ ਤੇ। 1947 ਦੀ ਵੰਡ ਤੋਂ ਬਾਅਦ ਇਹ ਬੰਦ ਹੋ ਗਿਆ, ਖੇਮਕਰਨ ਤੱਕ ਮਹਿਦੂਦ ਰਹਿ ਗਿਆ। ਔਰ ਆਹ ਛੋਟੇ ਛੋਟੇ ਲਿੰਕ ਰੋਡ ਨੇ ਸਾਡੇ ਜਿਹੜੇ ਉਹ ਦੂਰ ਦੀਂਹਦਾ ਇੱਥੇ ਚੱਲ ਰਿਹਾ। ਔਰ ਖੂਬਸੂਰਤ ਮੰਜ਼ਰ ਔਰ ਬੜਾ ਖੂਬਸੂਰਤ ਨਜ਼ਾਰਾ ਇਹ ਆ। ਔਰ ਆਹ ਜਿਹੜੇ ਇੱਥੇ ਅਸੀਂ ਬੈਠੇ ਆਂ, ਇਹ ਛਾਂ ਵਾ, ਨਿੰਮਾਂ, ਇਹਨੂੰ ਬਕੈਣ ਕਹਿੰਦੇ ਆ, ਛੋਟੀਆਂ। ਇਹ ਨਿੰਮ ਦੀ ਨਸਲ ਆ ਨਿੱਕੀ। ਔਰ ਇਹਦੀ ਲੱਕੜ ਜਿਹੜੀ ਆ ਉਹ ਬੜੇ ਕੰਮ ਆਉਂਦੀ ਫਰਨੀਚਰ ਦੇ, ਜਦੋਂ ਕਿ ਨਿੰਮ ਜਿਹੜੀ ਆ ਉਹ ਹੋਰ ਬਹੁਤ ਸਾਰੀਆਂ ਬਿਮਾਰੀਆਂ ਦੇ ਲਾਭਕਾਰੀ ਆ। ਬਹੁਤ ਹੀ ਖੂਬਸੂਰਤ ਜਗ੍ਹਾ। ਔਰ ਮੇਰੇ ਵੱਲੋਂ ਇਸ ਸਾਥ ਤੁਹਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਕਰਿਆ ਕਰੋ ਲਾਈਕ ਔਰ ਸਬਸਕ੍ਰਾਈਬ, ਤਾਂ ਕਿ ਮੈਂ ਚੰਗੀਆਂ ਚੰਗੀਆਂ ਇਹ ਪਿੰਡਾਂ ਦੀ ਵੀਡੀਓ ਤੁਹਾਡੇ ਨਾਲ ਲੈ ਕੇ ਤੁਹਾਡੇ ਨਾਲ ਬਣਿਆ ਰਵਾਂ। ਔਰ ਮੇਰੇ ਵੱਲੋਂ ਬਹੁਤ ਸਾਰਾ ਸਾਰਿਆਂ ਨੂੰ ਪਿਆਰ, ਧੰਨਵਾਦ, ਸਤਿ ਸ੍ਰੀ ਅਕਾਲ ਜੀ।